ਲਓ ਜੀ ਬਾਈ, ਧੁੱਪ ਜੀ ਨਿਕਲੀ ਤੀ ਮਾੜੀ ਜੀ, ਇਹਨੇ ਆਪਣੀ ਫੋਰਚੂਨਰ ਜਦੇ ਕੱਢ ਲਈ, ਉਹਦੇ ਪਰ ਲੱਗ ਗਿਆ ਕੱਪੜਾ ਮਾਰਨ। ਕਹਿੰਦਾ ਟਾਇਰ ਟੂਰ ਵੀ ਅੱਜ ਮੈਂ ਹੀ ਸਾਫ਼ ਕਰਨੇ ਹੈ ਪੰਚ। ਆ ਦੇ ਸ਼ੂ ਕਿਹੜੇ ਪਾਈ ਫਿਰਦਾ,
ਗੁੱਚੀ ਵਾਲੇ ਆ ਐ ਮੈਂ ਗਾਣੀ ਬੰਪਰ ਵੀ
ਐਨ ਤਸੱਲੀ ਨਾਲ ਲਾਓ ਜੀ ਬਾਈ। ਖਾ ਲਾ ਖਾ ਲਾ ਖਾ ਲਾ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ Heera 855 ਤੇ। ਬਾਕੀ ਬਾਈ ਹੁਣ ਲੱਗੇ ਵੇ ਸਵੇਰ ਦੇ ਪਹਿਲਾਂ ਕੰਮ, ਉੱਠ ਕੇ ਦਾਣਾ ਦੂਣਾ ਪਾ ਕੇ ਹੁਣ ਤੂੜੀ ਵੀ ਪਾਤੀ ਆਪਾਂ ਨੇ, ਤਕਰੀਬਨ 10:30 ਹੋ ਚੱਲੇ। ਤੇ ਫਿਰ ਗੁਰੂ ਘਰ ਬਾਲਣ ਜਿਹਾ ਛੱਡ ਕੇ ਆਉਂਦਾ ਤਾ, ਜਿਹੜਾ ਆਪਣੇ ਬੜੇ ਬੜੇ ਡੰਡੇ ਜਿਹੇ ਪਏ ਤੇ ਉਹ ਛੱਡ ਕੇ ਆਏ ਆ ਹੁਣ। ਤੇ ਬਾਕੀ ਹੁਣ ਪ੍ਰਸ਼ਾਦਾ ਪਾਣੀ ਛਕ ਕੇ ਹੁਣ ਇਹਨਾਂ ਨੂੰ 10-15 ਮਿੰਟ ਉੱਥੇ ਬਾਹਰ ਵੀ ਛੱਡਣਾ, ਠੰਡ ਤਾਰਦੀ ਇਹਨਾਂ ਦੀ, ਭਜਾ ਦਈਏ ਮਾੜਾ ਜਿਹਾ। ਤੇ ਬਾਹਰ ਧੁੰਦ ਬਹੁਤ ਅੱਜ, ਦਿਖਾ ਦੇ ਪੰਚ ਬਾਹਰ ਨੂੰ। ਧੁੰਦ ਪਹਿਲਾਂ ਉੱਤਰ ਗਈ ਤੇ ਹੁਣ ਦੁਬਾਰੇ ਫੇਰ ਚੜ੍ਹ ਗਈ ਹਵਾ ਜੀ ਨਾਲ। ਤੇ ਠੰਡ ਬਹੁਤ ਹੋਈ ਵੀ ਆ ਹੁਣ, ਤਾਂ ਕਰਕੇ ਆਪਾਂ ਨੇ ਕੱਪੜਿਆਂ ਵਾਲੀ ਬਾਈ ਪੂਰੀ ਤਹਿ ਲਾਈ ਪਈ ਆ, ਦੇਖ ਲਓ ਮੋਟੇ ਦੇ ਮੋਟਾ। ਤੇ ਬਾਕੀ ਹੁਣ ਜਿਹੜੇ ਆਪਣੇ ਜੱਗੇ ਨਾਲ ਟਰਾਲਾ ਕਰਾਇਆ ਤਾ ਤਿਆਰ, ਤੇ ਉਹਨੂੰ ਰੰਗ ਹੋ ਕੇ ਰਾਤ ਆ ਗਿਆ ਤਾ, ਤੇ ਉਹਦਾ ਸਟਿੱਕਰ ਸਟੁੱਕਰਾਂ ਦਾ ਕੰਮ ਹਜੇ ਰਹਿੰਦਾ ਏ। ਸਟਿੱਕਰ ਵੀਰੇ ਨਾਲ ਹੀ ਕਹਿੰਦੇ ਅਸੀਂ ਆਪੇ ਲਵਾਉਣੇ ਆ ਵੀ ਆ, ਉਹਨਾਂ ਨੂੰ ਕਿਹਾ ਵੀ ਲਾਇਓ ਨਾ ਤੁਸੀਂ, ਉਹਨਾਂ ਜਿਹੜੀ ਮਾੜੀ ਮੋਟੀ ਲਿਖਤ ਤੀ ਉਹ ਕਰਤੀ ਤੀ। ਬਾਕੀ ਆ ਜਾਓ ਤੁਹਾਨੂੰ ਟਰਾਲਾ ਦਿਖਾਉਂਦੇ ਹੁਣ, ਉੱਧਰ ਨੂੰ ਚੱਲਦੇ ਆ, ਨਾਲੇ ਤੁਹਾਨੂੰ ਦਿਖਾਉਂਦੇ ਬੱਕਰੀਆਂ।
ਬੱਕਰੀਆਂ।
ਉਹ ਟਰਾਲਾ ਦੇਖਣਾ ਯਾਰ, ਆਹ ਤਾਂ ਨਹੀਂ ਆਪਣਾ ਗਿੱਲਾ ਹੋਇਆ ਥੱਲੇ ਤੇ ਤਰਪਾਲ ਪਾ ਕੇ ਖੜਾਇਆ ਪਿਆ ਹਜੇ ਬਾਈ। ਤੇ ਆਪਣੀ ਹਜੇ ਬਾਈ 7 ਤਰੀਕ ਦੀ ਪਲੈਨਿੰਗ ਆ ਵੀ 7 ਤਰੀਕ ਨੂੰ ਲੈ ਕੇ ਜਾਈਏ ਜਥਾ ਆਪਾਂ ਪਿੰਡੋਂ। ਆ ਜਾ ਹੋਇਆ ਪਿਆ ਗਿੱਲਾ ਪੰਚ ਵਿੱਚੋਂ ਹਨਾ,
ਇਹਨੇ ਤਾਂ ਗਿੱਲਾ ਹੋਣਾ ਹੀ ਤਾਂ
ਲੋਕ ਵਿੱਚ ਨੂੰ ਨਿਕਲੀ ਵੀ ਉੱਪਰ ਤੇ ਨਿਕਲਿਆ ਪਿਆ, ਤੇ ਵਿੱਚੋਂ ਹੀ ਗਿੱਲਾ ਹੋਇਆ ਪਿਆ। ਚੱਲ ਕੋਈ ਨਹੀਂ, ਸਾਫ ਪੋਚਾ ਪੂਚਾ ਜਿਹਾ ਮਾਰ ਕੇ ਆਪਾਂ ਜਿੱਦਣ ਥੋੜੀ ਜਿਹੀ ਪੱਤੀ ਲੱਦ ਲੂੰਗੇ ਵਿੱਚ, ਬਾਕੀ ਮੈਟ ਮੂਟ ਵਿਛਾ ਦਾਂਗੇ ਉੱਪਰ ਹਨਾ, ਐਂ ਕਰਾਂਗੇ।
ਉਸ ਗਲੇ ਹੋਏ ਪਏ।
ਤਾਇਆ ਲੱਗਿਆ ਹੋਇਆ ਹੈ ਕੱਖ ਪਾਉਣ। ਸਵੇਰ ਦੀ ਡਿਊਟੀ ਭਾਈ ਤਾਏ ਦੀ ਮੇਰੇ ਵਾਂਗੂ ਆ, ਜੇ ਕਹਿਣਾ ਇੱਧਰ ਮੈਂ ਲੱਗਿਆ ਹੋਇਆ ਹੁੰਦਾ ਘੋੜਿਆਂ ਨੂੰ, ਇੱਧਰ ਇਹ ਤਾਇਆ, ਦੋਨੇ ਸ਼ੌਂਕੀਆਂ ਵਾਲਾ ਕੰਮ ਹੈ। ਕਿਆ ਹਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ। ਹਾਂ ਠੀਕ ਹੈ ਜੀ, ਠੀਕ ਹੈ ਜੀ। ਇਹਨਾਂ ਦੀ ਸੇਵਾ ਵੀ ਤਾਂ ਕਰਨੀ ਪੈਣੀ ਹੈ ਭਾਈ।
ਮੈਂ ਕਿਹਾ ਉਹੀ ਕਹਿੰਦਾ ਮੈਂ, ਸਵੇਰ ਵਾਲੀ ਡਿਊਟੀ ਆਪਣੀ ਦੋਹਾਂ ਦੀ ਪੱਕੀ ਆ।
ਜਾਂ ਰੱਖੇ ਵੇ ਆ, ਗੋਹਾ ਗਾਹਾ ਚੱਕਦਾ, ਸਫਾਈ ਕਰਤੀ, ਝਾੜੂ ਝੂੜੂ ਮਾਰਦਾ।
ਹਾਂ ਇਹ ਤਾਂ ਹੈ, ਸਫਾਈ ਕਰਕੇ ਵਿੱਚ ਰੜਕਾ ਰੁੜਕਾ ਮਾਰ ਕੇ ਫੇਰ ਛੱਡਦੇ ਆ ਨਾ ਬਾਹਰ।
ਹਾਂ, ਫੇਰ ਛੱਡਦੇ ਆ ਬਾਅਦ ਚ, ਫੇਰ ਅੰਦਰ ਮਾਰ ਦਿੰਦੇ।
ਅੰਦਰ ਮੈਂ ਤਾਂ ਕਹਿੰਦਾ ਪੱਤੀ ਛੱਡ ਦੇ, ਪੱਤੀ ਨਾ ਲਿਆ ਕੇ ਮੈਂ ਉਹ ਸ਼ਹਿਜ਼ਾਦੇ ਦੀ ਸਿੱਟੀ ਆ, ਹਫ਼ਤੇ ਬਾਅਦ ਚੱਕਤੀ ਬਸ।
ਹਾਂ,
ਤੇ ਉਹ ਅੰਦਰ ਉਹਨੂੰ ਫੋਲ ਕੇ ਅੱਗ ਜੀ ਲਾਤੀ, ਆਏ ਆ ਨਿੱਘ ਜੇ ਕੋਈ ਬੈਠੇ ਰਹੋਗੇ। ਲੇਕਿਨ ਹੁਣ ਅੰਦਰ ਦਾ ਕੱਚਾ ਹੈ ਕਿ ਪੱਕਾ ਕਰਿਆ ਵਾ?
ਪੱਕਾ।
ਫਿਰ ਉਹੀ ਆ, ਉਹ ਤਾਂ ਚੱਕ ਹੋ ਜੇ ਕਰਨਾ।
ਪੱਕੇ ਪੇ ਤੂੜੀ ਜਦੋਂ ਛੱਡਦੇ ਨੇ ਸੇ ਤੂੜੀ ਸੁੱਟ ਕਰ ਦਿੰਦੇ।
ਤੂੜੀ ਨਾਲੋਂ ਵੀ ਯਾਰ ਉਹ ਪੱਤੀ ਵਧੀਆ ਹੈ। ਮੈਂ ਢੇਰ ਇੰਨਾ ਇੰਨਾ ਲਾਤਾ, ਹਫ਼ਤੇ 10 ਦਿਨਾਂ ਬਾਅਦ ਜਦ ਨੂੰ ਤਾਂ ਠੰਡ ਚਲੇ ਜਾਣੀ।
ਹੂੰ। ਠੀਕ ਹੈ, ਠੀਕ ਹੈ।
ਉਹ ਲਿਆ ਕੇ ਛੱਡਦੇ, ਬਸ ਸਕੰਜਾ ਭਰ ਲਿਆ, ਸਕੰਜੇ ਨਾਲ ਹੋ ਗਿਆ। ਟਰਾਲਾ ਕਰਾ ਲਿਆ ਹੈ।
ਹਾਂ।
ਟਰਾਲੇ ਦੀ ਤਾਂ ਬਣ ਗਈ ਜ਼ਿੰਦਗੀ ਹੁਣ।
ਬੈਰਿੰਗ ਬੂਰਿੰਗ ਸਾਰੇ ਪਾਤੇ।
ਅੱਛਾ, ਵੀ ਟੋਟਲੀ ਹੋ ਗਿਆ ਕੰਮ, ਟਾਇਰਾਂ ਦਾ ਰਹਿ ਗਿਆ ਹੁਣ।
ਮੈਂ ਹੁਣ ਟਾਇਰਾਂ ਦਾ ਰਹਿ ਗਿਆ।
ਟਾਇਰ ਰਹਿ ਗਏ।
ਟਾਇਰ ਜੱਪੀ ਨੂੰ ਕਿਹਾ ਵਾ।
ਹੂੰ।
ਕਹਿੰਦਾ ਉੱਥੇ ਗੱਡੀਆਂ ਬਹੁਤ ਆ।
ਕਿੱਥੇ?
ਬਾੜੇ।
ਅੱਛਾ ਹਾਂ, ਵੀ ਉੱਥੇ ਦੇ।
ਉਹਨਾਂ ਨੇ ਵੀ ਲੱਤੇ ਇਹਦੇ।
ਆਹੋ।
ਕਹਿੰਦਾ ਮੈਂ ਪਤਾ ਕਰਕੇ ਦੱਸਦਾ।
ਅੱਧੇ ਅੱਧੇ ਵੀ ਆਪਣੇ ਕੋਲ ਕਿਹੜੇ ਜਾਣੇ ਚਲਾਈ, ਕਿਹੜੀ ਗੰਨੇ ਦੇ ਮੇਨ ਤਾਂ ਗੰਨੇ ਦਾ ਊਂ ਤਾਂ ਚੱਲਦਾ ਹੀ ਆ ਇਹ।
ਨਾ, ਉਹ ਗੰਨੇ ਉਹ ਗੰਨੇ ਦੋ ਤੇ ਚਾਰ ਗੇੜੇ ਆ ਸਾਰੇ।
ਉਹੀ ਕਹਿੰਦਾ ਮੈਂ, ਊਂ ਤਾਂ ਚੱਲਦਾ ਹੀ ਆ।
ਬਾਕੀ ਇਹ ਤਾਂ ਚੱਲਦੇ ਹੀ ਹੈ। ਇਹ ਹਾਂ, ਉਹ ਪੈਂਚਰ ਦਾ ਵੀ ਅਗਲਾ 1000 ਮੰਗਦਾ ਉਹ ਤੋਂ ਉਹੀ ਹੈਗਾ ਮਿਸਤਰੀ 1000 ਰੁਪਈਆ ਮੰਗਦਾ।
ਪਰ ਐਂ ਆ, ਉਹ ਰਿਸਕ ਹੀ ਵਾਲਾ ਕੰਮ ਆ ਕਈ ਵਾਰ। ਹਾਂ, ਇਹ ਵੀ ਆ, ਹਾਂ। ਉਹੀ ਤਾਂ ਹੈ, ਇੱਕ ਵਾਰੀ ਪਏ ਵੇ ਹੋਊਗੇ ਟਾਇਰ।
ਹਾਂ, ਅਗਲਾ ਕਹਿੰਦਾ ਵਜਨ ਲੱਦਿਆ ਵਾ ਜੀ, ਜੈਕ ਕੌਣ ਲਾਊ, ਫਲਾਣਾ ਕਰੂ।
ਹਾਂ, 100 ਬਹਾਨਾ ਲਾ ਦਿੰਦਾ।
ਹਾਂ, ਇਹਦੇ ਨਾਲੋਂ ਪਵਾਏ ਦੇਣੇ।
ਸਹੀ ਹੈ। ਪਵਾ ਦੇਣੇ, ਪਵਾ ਦੇਣੇ।
ਹਾਂ, ਬਾਕੀ ਹੋਰ ਸਾਰਾ ਕੰਮ ਹੋ ਗਿਆ।
ਠੀਕ। ਬਾਕੀ ਹੋ ਗਿਆ ਬਾਈ ਆ ਵੀ ਫਰੇਮ।
ਆਹ ਸਟਿੱਕਰ ਸਟੁੱਕਰ ਲਵਾ ਲਿਆ ਅੱਜ।
ਸਟੀਕਰ ਅੱਜ ਨਹੀਂ ਲਾ ਹੁਣ।
ਹਾਂ,
ਅੱਜ ਕਿੱਥੇ
ਜੱਗਾ ਫਿਰ ਤਾਂ ਕਹਿੰਦੇ ਸ਼ਾਮ ਨੂੰ ਜਾ ਸਕਦੇ ਆ, ਸ਼ਾਮ ਨੂੰ ਜਾਣਾ।
ਜਾਣਾ ਹੈ? ਚੱਲ ਫਿਰ ਆਹੋ, ਉਹਨੂੰ ਮੈਂ ਫੋਨ ਕਰ ਲੈਂਦਾ ਤੇ ਜੱਗਾ ਰਹੇ ਜਾ ਆਉਂਗੇ।
ਉਹੀ ਗੱਲ।
ਮੈਂ ਤਾਂ ਜਾਣਾ ਫਿਰ।
ਕਹਿੰਦਾ ਕੱਲ੍ਹ ਨੂੰ ਫਿਰ ਗੰਨਾ ਘੜਨਾ ਵਾ।
ਅੱਛਾ, ਕੱਲ੍ਹ ਨੂੰ ਘਟਨਾ ਹੈ। ਪਰਚੀ ਆਈ ਵੀ ਆ।
ਹਾਂ, ਬਹੁਤ ਦਿਨ ਹੋ ਗਏ।
ਠੀਕ ਹੈ, ਇੰਨਾ ਕਦ
10 ਦਿਨ ਹੋ ਗਏ ਭਈਏ।
ਕਿਹੜੇ ਕਰੇ ਵੇ?
ਢਾਈ ਵਾਲੇ।
ਮੈਂ ਵੀ ਅਜੇ ਮੈਂ।
ਉਹ ਅੱਜ ਘੜ ਨਹੀਂ ਦੀ, ਅੱਜ ਹਸ਼ਵੀਰ ਕਹਿੰਦਾ ਮੈਨੂੰ ਘੜ ਲੈ ਤੇ ਫਿਰ ਮੇਰੇ ਨਾਲ ਟਰਾਲਾ ਲੈ ਗਿਆ।
ਅੱਛਾ, ਵੀ ਇਕੱਠੀਆਂ ਦੋ।
ਨਾ ਨਾ, ਉਹਦੇ ਕੋ ਗੇੜਾ ਲਾਉਣਾ ਤੇ ਟਾਇਰਾਂ ਕਰਕੇ ਮੈਂ ਕੱਲ੍ਹ ਲਾਉਣਾ ਯਾਰ।
ਉਹਦੇ ਪਾ ਗੇੜਾ ਲਾਉਂਗਾ। ਅੱਛਾ। ਆਹੋ, ਕਾਹਨੂੰ ਰਿਸਕ ਲੈਣਾ।
ਹਾਂ।
ਆਹੋ, ਤੇ ਜਾਨੂੰ ਹੋ ਵੀ ਜਾਣੇ ਵਿਹਲੇ। ਹੁਣ ਮੈਂ ਵੀ ਅੱਗੇ ਨਾ ਦਿੱਤੀਆਂ ਮੈਂ ਪਰਚੀਆਂ, ਮੇਰੀ ਵੀ ਲਾਸਟ ਵਿੱਚ ਲੱਗੂ ਹੁਣ ਗੇੜਾ। ਤੇ ਬਾਕੀ ਆ ਤਾਂ ਬਾਈ ਲਿਖਤ ਹੱਥ ਨਾਲ ਹੀ ਕਰਤੀ ਸੀ ਉਹਨਾਂ ਨੇ। ਆਹ ਫਰੇਮ ਫਰੂਮ ਜਿਹੀ ਲਵਾਈ ਉਹਨਾਂ ਨੇ ਥੱਲੇ, ਤੇ ਸਾਰੀ ਨਵੀਂ ਲੱਗੀ ਥੱਲੇ ਵਾਲੀ। ਬਾਕੀ ਇੱਥੇ ਜਿਹੜੇ ਇਹਦੇ ਸਰੀਏ ਹੁੰਦੇ ਸੀ ਸਾਡੇ ਪੁਰਾਣੇ, ਸਾਰੇ ਚ ਸਰੀਏ ਹੀ ਕਰਿਆ। ਆਹ ਕੁੰਡੀਆਂ ਨਹੀਂ ਹੁੰਦੀਆਂ ਸੀਗੀਆਂ, ਇਹ ਕੁੰਡੀਆਂ ਲਾਈਆਂ ਉਹਨਾਂ ਨੇ, ਸਰੀਏ ਵੱਢਤੇ। ਬਾਕੀ ਕਾਹ ਲਾਇਆ ਸਰੀਆ, ਤੇ ਕੰਮ ਵਧੀਆ ਕਰਿਆ ਹੋਇਆ। ਹੁਣ ਬਾਕੀ ਬੈੱਡ ਕਾਲਾ ਕੂਲਾ ਜਿਹਾ ਕਰਿਆ ਹੋਇਆ ਇਹਦਾ।
ਫਿਰ ਬਿੱਡ ਬੁੱਡ ਲੱਗੂਗਾ, ਸਟਿੱਕਰ ਸਟੁੱਕਰ ਲੱਗੂਗੇ, ਫਿਰ ਪਤਾ ਲੱਗੂਗਾ।
ਹਾਂ, ਫੇਰ ਪੂਰਾ ਸੋਹਣਾ ਲੱਗਣਾ ਇਹਨੂੰ ਤਾਂ ਵਧੀਆ। ਹੁਣ ਜਦ ਲਾਈਫ ਵੱਧ ਗਈ ਇਹਦੀ, ਮੈਂ ਤਾਂ ਵਿੱਚ ਹੀ ਆਹ ਤਾਂ ਸਾਫ਼ ਤਾਂ।
20 ਕੁ ਸਾਲ ਵੱਧ ਗਈ ਉਮਰ ਇਹਦੀ ਹੋਰ।
ਹੈਂ, ਉਹ 30 ਸਾਲ ਪਹਿਲਾਂ ਹੋਊਗੀ। 30 ਸਾਲ ਦਾ ਇਹ, 30 ਸਾਲ ਪੁਰਾਣਾ ਇਹ।
ਹੈਂ? 30 ਸਾਲ।
ਹਾਂ, ਮੇਰੇ ਨਾਲ ਬੜਾ ਅਮਨਵੀਰ ਇਹਨਾਂ ਦੇ ਸਾਲ ਦਾ। ਇਹ ਹੁੱਕ ਹੱਕ ਤਾਂ ਇਹ ਪਹਿਲਾਂ ਲਵਾਤੀ ਸੀ ਜਾਂ ਰੰਗ ਰੁੰਗ ਨਹੀਂ ਕਰਿਆ ਤਾ। ਹੁੱਕ ਵਧੀਆ ਲੰਬੀ ਲਵਾਈ ਵੀ ਐਨ। ਹੁੱਕ ਵਾਲਾ ਪੂਰਾ ਵਧੀਆ ਕੰਮ ਕਰਿਆ। ਹੌਲੀ ਪੂਰੀ ਲਾਈ ਆ, ਆਹ ਲਾਇਆ ਬਾਦਰਾ ਤੇ ਸਾਰੇ। ਪਰ ਹੁਣ ਕੰਮ ਹੋਣੇ ਵਾਲਾ ਜੀ ਰਹਿੰਦਾ, ਤੇ ਆ ਵੀ ਲਾਤੇ ਨੇ ਤਾਂ।
ਕੰਮ ਪੂਰਾ ਵਧੀਆ ਕਰਤਾ ਹੈ।
ਨਵੇਂ ਸਾਲ ਵਾਲੇ ਨੇ, ਨਵੇਂ ਸਾਲ ਵਾਲੇ ਦਿਨ ਲੈ ਕੇ ਆਏ।
ਨਹੀਂ।
ਨਹੀਂ, ਕੱਲ ਲੈ ਕੇ, ਅੱਜ 4 ਆ। ਉਹ ਤਾਂ 3 ਕੁ ਦਿਨ ਬਾਅਦ ਲੈ ਕੇ ਆਏ।
ਉਹ ਬੋਕ ਵੇਚਤਾ ਤਾਂ, ਆਹ ਲਿਆਂਦਾ ਤਾ ਇੱਕ ਹੋਰ ਨਵਾਂ। ਇਹ ਨਹੀਂ ਮਾਰਦਾ, ਉਹ ਤਾਂ ਐਂ ਪੈਂਦਾ ਤਾ। ਐਡਾ ਹੀ ਤੇ ਪੰਚ ਆ ਨਾ ਤੁਹਾਡੇ ਕੋਲ ਵੀ। ਇਹਦੇ ਵੀ ਬੜੇ।
ਦੋ ਦੋ, ਇਹ ਤੇ ਥੋੜੇ ਜਿਹੇ ਬੜੇ ਨਾ, ਇਹ ਥੋੜਾ ਜਿਹਾ ਛੋਟਾ।
ਹੁਣ ਹੈਗਾ?
ਖਰੇ ਕਦੇ ਇਹਦੇ ਜਿੱਡਾ ਹੀ ਉਹ।
ਦੋ ਦੋ ਵੇਚੀਆਂ ਤਾਂ ਨਹੀਂ ਕਿ ਉਨੀਆਂ ਹੀ ਆ? ਆ ਬਚੇ ਵਧੇ ਪਏ ਆ।
ਇੱਕ ਮਰ ਗਿਆ।
ਕਾਹਦਾ? ਉਹ ਜਿਹੜਾ ਉੱਥੇ ਬਿਮਾਰ ਜਿਹਾ ਪਿਆ ਤਾ। ਅੱਛਾ। ਨਾ ਛੋਟੇ ਛਲਾਰੂ ਵੀ ਤਿਆਰ ਹੋਏ ਵੇ ਆ ਵੀ। ਇਹ ਸਾਰੇ ਹੁਣ ਘਰ ਦੇ ਹੀ ਆ।
ਆ ਸਾਰੇ ਬਰੀਡ ਹੈ ਤਿਆਰ ਹੋਈ।
ਸਭ ਦੇ ਬਰੀਡ ਆ। ਚੱਲ ਆ ਜਾ ਫਿਰ ਚੱਲੀਏ ਉੱਧਰ ਨੂੰ। ਤੇ ਆਪਾਂ ਚੱਲੀਏ ਹੁਣ ਸੈਲਰ ਚ ਨੂੰ। ਫਿਰ ਆ ਕੇ ਦੇਖਦੇ ਆ। ਦੇਖ ਲਓ, ਕੌਫੀ ਵਾਲੇ ਹੱਥੀ ਨੂੰ ਪੀ ਪੀ ਕੇ ਤਾਰੀ ਜਾਂਦੇ। ਪਾਣੀ ਭਰਿਆ ਪਿਆ। 6 ਤਰੀਕ ਨੂੰ ਦੇਖ ਨਾ, 7 ਨੂੰ, 6 ਨੂੰ ਉਹ ਆ ਨਾ
ਪਰਸੋਂ ਨੂੰ ਹੈ।
ਆਪਣਾ ਗੁਰਪੁਰਬ ਆ, 7 ਨੂੰ ਚੱਲੂਗੇ। ਆਪਣੇ ਅਖੰਡ ਪਾਠ ਕਰਕੇ ਨਹੀਂ ਮੈਂ ਲੈ ਗਿਆ ਫਿਰ, ਨਹੀਂ ਤਾਂ ਹੁਣੀ ਜਾ ਆਉਣਾ ਆਪਾਂ ਨੇ। 7 ਨੂੰ ਚੱਲਦੇ ਆ। ਆਹੋ, ਟੇਕ ਵੀਰ ਨੇ ਵੀ ਆ ਜਾਣਾ, ਉਹ ਵੀ ਟੇਕ ਕੇ ਆਉਂਗੇ ਮੱਥਾ। ਬਾਈ ਭਾਣਜੇ ਨਾਲ।
ਓਹੋ।
ਆ ਨਿੰਬੂ ਆਈ ਹੈ ਬਾਪੇ।
ਨਿੰਬੂ।
ਆ ਨਿੰਬੂ ਆ।
ਸੰਤਰੇ ਲੱਗਦੇ ਮੈਨੂੰ।
ਇਹ ਤਾਂ ਕੀਨੂ ਜੇ ਲੱਗ।
ਥੋੜਾ ਜਿਹਾ ਪੱਟ ਕੇ ਦੇਖ ਜਿਹੜਾ ਇਹਦੇ ਥੱਲੇ।
ਕੀਨੂ ਆ। ਕੀਨੂ ਆ ਆਹ। ਉਹ ਆ ਦੇਖ।
ਨਿੰਬੂ ਪਰਲੇ ਆ ਉਹ। ਆ ਨਿੰਬੂ ਆ।
ਆ ਤਾਂ ਨਾ। ਹਾਂ, ਕੀਨੂ ਆ। ਇਹ ਇੰਨੇ ਇੰਨੇ ਕੇ।
ਆ ਲੈ ਨਿੰਬੂ ਆ।
ਆ ਤਾਂ ਨਿੰਬੂ ਆ, ਉਹੀ ਕਹਿੰਦਾ ਮੈਂ, ਆ ਦੇ। ਨਹੀਂ ਤਾਂ ਖਾ ਕੇ।
ਸੰਤਰੇ ਹੈ।
ਚਾਹ ਪੀਤੀ ਹੋਈ, ਖੱਟਾ ਨਾ
ਨਹੀਂ ਖਾਣੇ। ਖੱਟੇ ਬਹੁਤ ਹੁੰਦੇ ਇਹ।
ਅਮਰੂਦ ਖਾਂਦੇ, ਅਮਰੂਦ ਬਹੁਤ। ਅਮਰੂਦ ਪਹਿਲਾਂ ਅਮਨ ਵੀਰ ਉੱਧਰ ਨੂੰ ਆਏ ਕਰਦਾ, ਉੱਧਰ ਸਾਡੇ ਉੱਥੇ ਲੱਗਿਆ, ਉਹ ਪੱਟਤਾ ਤੂੰ ਮੈਨੂੰ। ਹੁਣ ਇੱਧਰ ਨੂੰ ਹੱਲਾ ਬੋਲ ਦਿੰਦਾ।
ਹੁਣ ਵੀਰਾਂ ਦੇ ਪਹਿਲਾਂ ਹੀ ਪੱਟ ਕੇ ਰੱਖੇ ਵੇ ਹੁੰਦੇ, ਤੋੜ ਕੇ ਰੱਖੇ ਵੇ ਹੁੰਦੇ ਆ।
ਅਮਰੂਦ।
ਜਦ ਹੀ ਉਹ ਮੁੱਕਦੇ ਆ, ਜਦ ਹੀ ਫੇਰ ਤੋੜ ਲੈਣਾ।
ਮੈਨੂੰ ਫੇਰ ਪੱਟ ਦਿੰਦੇ।
ਦੇਖ ਲਓ, ਹੈਟ ਪਰ ਇਹਦੀ ਛੋਟੀ, ਪਰ ਅਮਰੂਦ ਬੜੇ ਬੜੇ ਦਿੰਦਾ।
ਕੱਚੇ ਜਿਹੇ ਆ। ਚੱਲ ਪੰਚ।
ਅਮਨ ਵੀਰੇ ਤਾਂ ਕੱਚੇ ਹੀ ਖਾਂਦਾ।
ਬਾਕੀ ਬਈ ਹੈ।
ਅਮਨ ਵੀਰੇ ਤਾਂ ਕੱਚੇ ਹੀ ਖਾਂਦਾ।
ਹਾਂ, ਉਹ ਕੱਚੇ ਹੀ ਖਾਂਦਾ। ਚੱਲ ਫਿਰ ਆ ਜਾ, ਉੱਧਰ ਜਾਈਏ ਸੈਲਰ ਚ, ਫਿਰ ਕਰਦੇ ਆ ਕੇ। ਬਾਕੀ ਕਣਕ ਦਿਖਾਉਂਦੇ ਉੱਧਰਲੀ ਬਈ, ਕਣਕ ਬਹੁਤ ਸੋਹਣੀ ਹੋਈ ਦੀ ਆ ਤੇ ਟਾਈਮ ਨਾਲ ਰੇਹ ਪਾਣੀ ਪਿਆ ਤਾ ਉਹਦੇ ਕਰਕੇ।
ਲਓ ਜੀ ਬਾਈ, ਧੁੱਪ ਜੀ ਨਿਕਲੀ ਤੀ ਮਾੜੀ ਜੀ, ਇਹਨੇ ਆਪਣੀ ਫੋਰਚੂਨਰ ਜਦੇ ਕੱਢ ਲਈ, ਉਹਦੇ ਪਰ ਲੱਗ ਗਿਆ ਕੱਪੜਾ ਮਾਰਨ। ਕਹਿੰਦਾ ਟਾਇਰ ਟੂਰ ਵੀ ਅੱਜ ਮੈਂ ਹੀ ਸਾਫ਼ ਕਰਨੇ ਹੈ ਪੰਚ। ਆ ਦੇ ਸ਼ੂ ਕਿਹੜੇ ਪਾਈ ਫਿਰਦਾ।
ਗੁੱਚੀ ਵਾਲੇ ਆ ਐ ਮੈਂ ਗਾਣੀ।
ਐਂ ਤਸੱਲੀ ਨਾਲ ਲਾਓ ਜੀ ਬਾਈ।
ਬੰਪਰ ਵੀ ਸਾਫ਼ ਕਰ ਦਈਏ ਮੈਂ।
ਹੈਂ?
ਬੰਪਰ ਵੀ ਸਾਫ਼ ਕਰ ਦਈਏ ਗੱਡੀ ਦੇ।
ਕਰ ਲੈ ਕਰ ਲੈ ਕਰ ਲੈ।
ਦੇਖ ਮਾਰਦੀ ਵੜ ਕੇ।
ਤੇ ਹੁਣ ਤਾਂ ਪੂਰਾ ਪਿਆਰ ਪਾਈ ਫਿਰਦਾ, ਪੂਰਾ ਪਿਆਰ ਪੈ ਗਿਆ ਪੰਚ। ਦੇਖ ਲੈ, ਕੁਛ ਨਹੀਂ ਕਹਿੰਦੀ ਇਹ ਤੈਨੂੰ। ਤਾਂ ਇੱਧਰ ਤਾਂ ਪੂਰੀ ਚੰਗੀ ਤਰ੍ਹਾਂ ਫੇਰਿਆ ਨਹੀਂ, ਉਹਦੇ ਥੱਲੇ ਵਾਲੀ ਸਾਈਡ ਫੇਰ ਨਾ ਇਹ ਕਿਨੇ ਉੱਪਰ ਪਹਿਲਾਂ, ਫੇਰ ਉੱਪਰ ਤੇ ਆਉਂਦਾ ਆਉਂਦਾ ਥੱਲੇ ਨੂੰ ਲਿਆ ਇੱਥੇ ਤੇ।
ਅਧਰੋਂ ਥੱਲੇ ਫੇਰੂੰਗਾ, ਪਰਲੀ ਥੱਲੇ ਥੋੜੀ ਫੇਰ ਲਵਾਂ।
ਆਹ ਗਰਦਨ ਗੁਰਦਨ ਤੇਰੀ ਫਿਰਿਆ ਨਹੀਂ ਕਰ ਖਰਾ, ਉਹ ਚੀਜ਼ ਨਹੀਂ ਨਾ ਫੇਰਦਾ ਤੂੰ। ਆ ਦੇ, ਆ ਦੇਖ, ਦੱਬਣਾ ਨਹੀਂ ਇਹਨੂੰ, ਐ ਘਸਾ ਇਹਨੂੰ, ਐ ਆਰਾਮ ਗੱਲ ਪਿਆਰ ਨਾਲ, ਐ ਨਾ ਦੇ।
ਹੈਂ।
ਉਰੇ ਲਿਆਂਦਾ, ਉਰੇ ਤੇ ਇੱਥੇ ਖੜ ਕੇ ਆ ਦੇ। ਹਟ ਜਾ, ਮਾਰੀ ਜਾਣ ਦੇ ਲੱਤਾਂ ਕਿੰਨੀ ਕੁ ਮਾਰ, ਇੱਕ ਦੋ ਵਾਰੀ ਕਰਦੀ ਆ, ਲੈ ਹਟ ਗਈ। ਐ ਹੁੰਦਾ, ਠੀਕ ਆ। ਲੱਗਿਆ ਵਾ ਆਪਣੀ। ਬਾਕੀ ਮੇਰਾ ਉੱਧਰ ਖੜਾ ਜੀ ਹਾਰਲੇ, ਇਹਦੇ ਪਾ ਮਾਰਨਾ। ਇਹਨੂੰ ਬਾਅਦ ਚੋਂ ਕੱਢਦੇ ਆ ਬਾਹਰ, ਪਹਿਲਾਂ ਇੱਧਰ ਸਾਹਿਬਾ ਦੀ ਸਫਾਈ ਹੋ ਜਵੇ। ਜਾਦੂ, ਉਹ ਜਾਦੂ ਲੱਗ ਗਿਆ ਸਰੀਰ ਬਾਈ ਕਰਨ ਔਖਣੇ। ਹੁਣ ਇਹਦੇ ਕਰਕੇ ਸਾਫ ਸੁਥਰਾ ਬਹੁਤ ਰਹਿੰਦਾ ਇਹ, ਜਿਹੜਾ ਆਪਾਂ ਪਰਾਲੀ ਸਿੱਟਤੀ ਥੱਲੇ ਪੱਤੀ ਜੀ। ਤੇ ਹੁਣ ਇਹਨੂੰ ਬਾਹਰ ਕੱਢਦੇ ਆ, ਪਾਣੀ ਪੂਣੀ ਪੀਤਾ ਹੋਇਆ, ਖਾਧਾ ਪੀਤਾ ਹੋਇਆ, ਹੁਣ ਬਾਹਰ ਲਵਾਉਂਦੇ ਆ ਤੇ ਅੱਧਾ ਘੰਟਾ ਭਜਾਉਂਦੇ ਆ ਇਹਨੂੰ। ਤੇ ਹਨਾ ਸ਼ਹਿਜ਼ਾਦੇ ਪੁੱਗੜੇ। ਤੇ ਬਾਕੀ ਉੱਧਰ ਸੈਲਰ ਚੋਂ ਆਏ ਆ ਹੁਣ ਦੁਬਾਰੇ, ਉੱਥੇ ਟਰੈਕਟਰ ਰੂਟਰ ਦਾ ਚੱਲ ਰਿਹਾ ਕੰਮ, ਬੋਰੀਆਂ ਲੱਭਈਏ ਆਪੇ ਚਲਾਈ ਜਾਂਦੇ ਟਰੈਕਟਰ ਬਾਈ ਉੱਥੇ, ਉਹ ਕੰਮ ਆਪਣਾ ਹੁਣ ਹੈ ਨਹੀਂ। ਤਾਂ ਕਰਕੇ ਫਿਰ ਮੈਂ ਕਿਹਾ ਚਲੋ ਧੁੱਪ 'ਚ ਨਿਕਲੀ ਜਾਣਾ, ਡੰਗਰਾਂ ਨੂੰ ਧੁੱਪ ਲੱਗ ਲੂੰਗੀ। ਉਹ ਗੈਂ ਲਿਆਂਦੀ ਆਪਾਂ ਨੇ ਹੋਰ, ਦੂਈ ਆਪਾਂ ਨੇ ਵੇਚਤੀ ਜਿਹੜੀ ਸੂਈ ਤੀ, ਇਹ ਤੋਕੜ ਗੈਂ ਲਿਆਂਦੀ ਆਪਾਂ ਨੇ। ਤੇ ਇਹ ਵੀ ਆਪਾਂ ਨੇ ਬਾਈ ਸੂਣ ਦਾ ਟਾਈਮ ਸੇਲ ਕਰਕੇ, ਇੱਕ ਉਹ ਵੀ ਗੈਂ ਬੜੀ ਆ, ਵੀ ਉਹੀ 30-35 ਕਿੱਲੋ ਦੁੱਧ ਵਾਲੀ ਆ ਇਹ ਗੈਂ। ਇਹਨੂੰ ਅੱਛਾ ਫੀਡ ਪਾਏ ਕਰਨੀ ਆਪਾਂ ਨੇ ਹੁਣ, ਦੇਖਦੇ ਹਾਂ ਬਾਕੀ ਫਿਰ ਰਿਜ਼ਲਟ ਫੀਡ ਦੇ। ਤੇ ਹੁਣ ਇਹਨਾਂ ਨੂੰ ਆਪਾਂ ਨੇ ਸੂਣ ਦਾ ਟਾਈਮ ਆਪਾਂ ਨੇ ਸੇਲ ਕਰਕੇ ਵਧੀਆ ਲਿਆਉਣੀ, ਇੱਕ ਗੈਂ ਹੋਰ ਲਿਆਉਣੀ ਆ ਤੇ ਇੱਕ ਮੈਂਸ ਲਿਆਉਣੀ ਆ। ਉਹ ਦੇਖੋ ਫਿਰ ਇਹਨਾਂ ਨੂੰ ਜਿੱਧਰ ਹੀਰਾ ਛੱਡਿਆ ਪਿਆ ਉੱਧਰ ਖੁੱਲੀਆਂ ਛੱਡ ਦੇ ਕਰਨੀ ਆਪਾਂ ਨੇ। ਉਹ ਜਾਂਦਾ ਅੱਛਾ ਵੀ ਲੈ ਵੀ ਪੰਚ ਦਾ ਬੜਾ ਭਾਈ ਬਲੌਗਰ ਆ ਗਿਆ, ਬੜਾ ਬਲੌਗਰ ਵੀ ਆ ਗਿਆ ਤੁਹਾਡਾ। ਤੇ ਹੁਣ ਸ਼ਹਿਜ਼ਾਦੇ ਨੂੰ ਛੱਡਦੇ ਫਿਰ ਬਾਹਰ, ਨਾਲੇ ਸਾਹਿਬਾਂ ਨੂੰ ਆਪਾਂ ਨੇ ਉੱਥੇ ਛੱਡ ਦੇਣਾ ਬਾਅਦ ਚੋਂ। ਕਿਆ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਪਹੁੰਚ ਗਈ ਸੰਗਤ?
ਹਾਂਜੀ ਹਾਂਜੀ।
ਪਕੌੜੇ ਖਾਇਆ ਆ?
ਨਾ ਨਾ, ਹਲੇ ਕਿੱਥੇ ਚੱਲੇ ਆ, ਜਾਊਂਗੇ ਹੁਣ।
ਚੱਲੇ ਨਹੀਂ?
ਬੱਗੀ ਸਾਫ ਕਰਦੀ ਆਪਣੀ ਫੋਰਚੂਨਰ।
ਗੁੱਚੀ ਦੇ ਇਹਨੂੰ ਵੀ ਲਿਆਂਦੀ ਸੀ।
ਗੁੱਚੀ ਤੇ ਕਹਿੰਦਾ ਪਾ ਕੇ ਕਰਨ ਲੱਗਿਆ ਵਾ। ਦੇਖ ਤਾਂ ਪਿਆਰ ਪੂਰਾ ਬਣਾ ਲਿਆ, ਹੁਣ ਡਰਦਾ ਨਹੀਂ ਹੈਗਾ।
ਇਹ ਆਂਦੇ ਨਹੀਂ ਯਾਰ ਹਨਾ ਆਪਣੇ ਕਹਿੰਦੀ, ਇਹ ਕੱਟੇ ਆਉਂਦੇ ਨਾ ਬਈ।
ਤੂੰ ਡਰਦਾ ਤਾਂ ਤੂੰ ਵੀ ਆ, ਹੁਣ ਤੇਰਾ ਡਰ ਚੱਕ ਹੋਇਆ, ਹੌਲੀ ਹੌਲੀ ਇਹਦਾ ਨਾ ਚੱਕ ਹੋ ਜੂ। ਕੋਈ ਨਾ, ਲੱਗਿਆ ਰਿਹਾ ਆਪਣੀ ਐਨ ਕੱਪੜਾ ਕੁਪੜਾ ਫੇਰ ਕੇ ਚਮਕਾ ਲਾ ਸੀਸੇ ਵਾਂਗੂ।
ਫੋਰਚੂਨਰ ਹੈ।
ਹਾਂ, ਫਿਰ ਮੈਂ ਵੀ ਆਪਣੇ ਹਾਰਲੇ ਪਰ ਮਾਰਾਂ ਕੱਪੜਾ। ਆਹ ਉਹਦੇ ਗਏ ਕਿਵੇਂ ਟੱਪਦੀ। ਉਹ ਦੂਈ ਤਾਂ ਰੱਸਾ ਟਾਈਟ ਕਰ ਲੈ, ਖੜ ਜਾ, ਭਿੜੀ ਜਾਣਾ ਉਹਨਾਂ ਨੇ।